ਹਾਂਜੀ, Advocate imaansinghkhara ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ। ਹੋਰ ਕੀ ਹਾਲ ਚਾਲ ਹੈ ਭਾਈ ਸਾਹਿਬ ਜੀ?
ਹਾਂਜੀ, ਹਰਪ੍ਰੀਤ ਸਿੰਘ ਮਖੂ ਬੇਨਤੀ ਕਰ ਰਿਹਾ, ਚੜ੍ਹਦੀ ਕਲਾ ਚੋਂ।
ਕਿਰਪਾ ਮਹਾਰਾਜ, ਕਿਰਪਾ। ਤੁਸੀਂ ਸੁਣਾਓ ਜੀ।
Advocate ਸਾਹਿਬ, ਇੱਕ ਜਾਣਕਾਰੀ ਤੁਹਾਡੇ ਕੋਲ ਲੈਣੀ ਚਾਹੁੰਦਾ ਸਾਂ ਮੈਂ,
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਵਾਰਸ ਪੰਜਾਬ ਜਥੇਬੰਦੀ ਦੇ ਤੁਸੀਂ ਸਕੱਤਰ ਵੀ ਹੋ।
ਹਾਂਜੀ ਹਾਂਜੀ ਹਾਂਜੀ।
ਇੱਕ ਤੇ ਇਹ ਦੱਸੋ ਵੀ ਇਲੈਕਸ਼ਨ ਦਾ ਜਿਹੜਾ ਚੱਲ ਰਿਹਾ ਸੀ, ਖਾਸ ਕਰਕੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਗੱਲ ਕਰੀਏ, ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਇਲੈਕਸ਼ਨ ਲੜਦੇ ਪਏ ਨੇ, ਸਾਰਾ ਕੁਝ ਚੜ੍ਹਦੀ ਕਲਾ ਦੇ ਵਿੱਚ ਸੰਪੰਨ ਹੋ ਗਿਆ, ਸਮਾਪਤ ਹੋ ਗਿਆ ਜੀ,
ਹਾਂਜੀ ਹਾਂਜੀ ਹਾਂਜੀ। ਹਾਂਜੀ, ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਹੈ ਜੀ, ਬੜੀ
ਬਿਨਾਂ ਕਿਸੇ ਲੜਾਈ ਝਗੜੇ, ਕਿਸੇ ਹੋਰ ਦੂਸ਼ਣਬਾਜ਼ੀਆਂ ਤੋਂ?
ਬਿਲਕੁਲ ਜ਼ਿਆਦਾ ਬਹੁਤ ਵਧੀਆ। ਇੱਕ ਤਰੀਕੇ ਦੇ ਨਾਲ ਮੈਂ ਕਹੂੰਗਾ ਸੁਨਾਮੀ ਆਈ ਹੋਈ ਸੀ ਜੋ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਹੈ ਜੀ।
ਹਾਂ
9 ਹਲਕੇ ਨੇ ਮਾਝੇ, ਮਾਲਵੇ ਤੇ ਦੁਆਬੇ ਦੇ, ਸਾਰਿਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੰਨਾ ਜ਼ਿਆਦਾ ਭਰਵਾਂ ਹੁੰਗਾਰਾ ਮੈਂ ਕਦੇ ਨਹੀਂ ਦੇਖਿਆ ਜੀ।
ਹੂੰ
ਜੋ ਟੀਵੀ ਤੇ ਵੀ ਜੋ ਵੱਡੇ ਵੱਡੇ ਲੀਡਰ ਨੇ, ਚਾਹੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਚਾਹੇ ਅਮਿਤ ਸ਼ਾਹ ਹੋਵੇ, ਚਾਹੇ ਕੋਈ ਹੋਰ ਲੀਡਰ ਹੋਵੇ, ਮੈਨੂੰ ਲੱਗਦਾ ਉਸ ਤੋਂ ਉਹਨਾਂ ਤੋਂ ਵੀ ਵੱਧ ਕੇ ਜੋ ਲੀਡ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣੀ ਹੈ ਜੀ।
ਹੂੰ ਹੂੰ ਅੱਛਾ, ਤੁਹਾਨੂੰ ਲੱਗਦਾ ਪਿਆ ਆ ਇਹ ਤੁਸੀਂ ਬਹੁਤ ਵੱਡਾ ਬਿਆਨ ਦੇ ਰਹੇ ਹੋ
ਮੇਰਾ ਇਹ ਨਹੀਂ, ਮੇਰਾ ਪੂਰਾ ਇਹ ਅੰਦੇਸ਼ਾ ਹੈ ਜੀ, ਪੂਰਾ ਮੈਨੂੰ ਯਕੀਨ ਹੈ ਇਸ ਚੀਜ਼ ਦੇ ਉੱਪਰ ਹੀ ਬਹੁਤ ਵੱਡੀ ਇੱਕ ਰਿਕਾਰਡ ਸੈੱਟ ਹੋਣਾ ਹੈ।
ਜੀ।
ਮੈਂ ਕਹੂੰਗਾ ਪੂਰੇ ਹਿੰਦੁਸਤਾਨ ਦੀਆਂ 545 ਸੀਟਾਂ ਦੇ ਵਿੱਚੋਂ ਜੋ ਖਡੂਰ ਸਾਹਿਬ ਸੀਟ ਨੇ ਇਹ ਸੈੱਟ ਕਰਨਾ ਆਪਾਂ।
ਓਕੇ, ਇੱਕ ਜਾਣਕਾਰੀ ਮੈਨੂੰ ਹੋਰ ਦਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਕਾਫੀ ਲੋਕਾਂ ਨੂੰ ਸੰਮਣ ਆਏ ਨੇ, ਖਾਸ ਕਰਕੇ ਖਰਚਿਆਂ ਨੂੰ ਲੈ ਕੇ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਹਰਪ੍ਰੀਤ ਸਿੰਘ ਮਖੂ, ਮੈਨੂੰ ਵੀ ਸੰਮਣ ਆਏ ਨੇ, ਜਦਕਿ ਮੈਂ ਖਡੂਰ ਸਾਹਿਬ ਹਲਕੇ ਦੇ ਵਿੱਚ ਸਿਰਫ ਕਵਰੇਜ ਕੀਤੀ ਹੈ, ਨਾ ਤਾਂ ਮੈਂ ਜਥੇਬੰਦੀ ਦਾ ਕੋਈ ਮੈਂਬਰ ਹਾਂ, ਨਾ ਮੈਂ ਜਥੇਬੰਦੀ ਦੇ ਕੋਈ ਖਰਚਿਆਂ ਦੇ ਵਿੱਚ ਹਾਂ, ਨਾ ਇਲੈਕਸ਼ਨ ਦੀ ਜਿਹੜੀ ਕੰਪੇਨ ਕੀਤੀ ਹੈ ਇਹਦੇ ਕੋਈ ਮੈਂਬਰ ਬਣਾਏ ਉਹਨਾਂ ਦੇ ਵਿੱਚ ਆ, ਨਾ ਕੋਈ ਅਹੁਦੇਦਾਰ ਹਾਂ, ਹਨਾ।
ਹਾਂਜੀ ਹਾਂਜੀ
ਇੱਕ ਡਾਕੂਮੈਂਟਰੀ ਦੀ ਗੱਲ ਕੀਤੀ ਜਾ ਰਹੀ ਹੈ ਅਨੰਦਪੁਰ ਵਾਪਸੀ, ਤੇ ਉਹਦੇ ਖਰਚਿਆਂ ਦੀ ਗੱਲ ਕੀਤੀ ਜਾ ਰਹੀ ਹੈ।
ਹਾਂਜੀ
ਅਨੰਦਪੁਰ ਵਾਪਸੀ ਡਾਕੂਮੈਂਟਰੀ ਕਿਹਨਾਂ ਨੇ ਤਿਆਰ ਕੀਤੀ, ਕਿਹਨਾਂ ਨੇ ਨਹੀਂ ਕੀਤੀ, ਕਿਹੜੀ ਟੀਮ ਹੈ, ਕਿੰਨਾ ਖਰਚਾ ਹੈ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਹਨਾ। ਮੈਨੂੰ ਵੀ ਸੰਮਣ ਆ ਗਏ।
ਹਾਂਜੀ।
ਇਹ ਜਿਹੜੇ ਸੰਮਣ ਆ ਰਹੇ ਨੇ ਕੁਝ ਲੋਕਾਂ ਨੂੰ, ਇਹਦਾ ਕੀ ਕਾਰਨ ਹੈ?
ਨਹੀਂ, ਇਹ ਦੇਖੋ, ਜੋ ਇਹ ਬੜਾ ਰੂਟੀਨ ਜਿਹਾ ਮੈਟਰ ਹੈ ਜੀ। ਜੋ ਚੀਫ ਇਲੈਕਟੋਰਲ ਆਫੀਸਰ ਨੇ ਪੰਜਾਬ ਦੇ, ਉਹਨਾਂ ਨੇ ਆਪਦੇ ਅਧੀਨ ਜਿਹੜੇ ਡੀਸੀ ਹੁੰਦੇ ਨੇ ਹਰੇਕ ਜ਼ਿਲ੍ਹੇ ਦੇ, ਜਿਵੇਂ ਜਿਹਦੇ ਅੰਦਰ ਕਨਸਟੀਟੂਐਂਸੀ ਪੈਂਦੀ ਹੈ, ਉਹ ਰਿਟਰਨਿੰਗ ਆਫੀਸਰ ਬਣਾਏ ਹੁੰਦੇ ਨੇ।
ਹੂੰ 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 ਹੂੰ
ਤੁਸੀਂ ਆਮ ਹੀ ਦੇਖਿਆ ਹੋਣਾ ਚੋਣਾਂ ਦੇ ਵਿੱਚ ਵੀ ਇੱਕ ਇਨੋਵਾ ਗੱਡੀ ਜਾਂ ਹੋਰ ਗੱਡੀ ਦੇ ਉੱਪਰ ਕੈਮਰਾ ਲੱਗਿਆ ਹੁੰਦਾ ਬਾਹਰ ਡੰਡੀ ਜੀ ਦੇ ਉੱਪਰ, ਤੇ ਉਹ ਆਬਜ਼ਰਵਰ ਹੁੰਦੇ ਨੇ, ਉਹ ਸਾਰਾ ਦੇਖਦੇ ਜਾਂਦੇ ਹੁੰਦੇ ਨੇ ਕਿੱਥੇ ਕਿੰਨਾ ਇਕੱਠ ਹੈ, ਕੀ ਹੋ ਰਿਹਾ ਹੈ।
ਹੂੰ ਹੂੰ ਹੂੰ
ਬਾਕੀ ਸੋਸ਼ਲ ਮੀਡੀਆ ਤੇ ਇਹਨਾਂ ਦੇ ਆਬਜ਼ਰਵਰ ਹੁੰਦੇ ਨੇ, ਤੇ ਡਾਟਾ ਐਕਿਊਮੂਲੇਟ ਕਰਕੇ ਆਪਾਂ ਨੂੰ ਭੇਜਦੇ ਹੁੰਦੇ ਆ ਵੀ ਸਾਨੂੰ ਇਹ ਸ਼ੰਕਾ ਹੈ ਵੀ ਤੁਸੀਂ ਇੰਨਾ ਖਰਚਾ ਕੀਤਾ।
ਹੂੰ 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 ਹੂੰ
ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਇੱਕ ਆਜ਼ਾਦ ਉਮੀਦਵਾਰ ਲੜ ਰਹੇ ਨੇ, ਤੇ ਉਹਨਾਂ ਨੂੰ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਆਥੋਰਾਈਜ਼ਡ ਖਰਚਾ ਉਹ 75 ਲੱਖ ਦਾ ਹੈ, ਤੇ ਇੱਕ ਜਿਹੜਾ ਪਾਰਟੀ ਦਾ ਉਮੀਦਵਾਰ ਹੁੰਦਾ ਉਹਨੂੰ ਆਥੋਰਾਈਜ਼ਡ ਖਰਚਾ 1.25 ਕਰੋੜ ਦਾ ਹੁੰਦਾ ਜੀ। ਤਾਂ ਉਸ ਦੇ ਵਿੱਚ ਰਹਿ ਕੇ ਆਪਾਂ ਚੋਣ ਲੜਨੀ ਹੁੰਦੀ ਹੈ।
ਹੂੰ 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 ਹੂੰ
ਜੇ ਆਪਾਂ ਸਪੋਜ਼ ਕਰੋ ਕਿਤੇ ਇਕੱਠ ਹੋ ਗਿਆ 300-400 ਬੰਦੇ ਦਾ, ਤਾਂ ਉਹ ਖਰਚਾ ਉਸ ਹਿਸਾਬ ਨਾਲ 2.5-3 ਲੱਖ ਪਾ ਦਿੰਦੇ ਹੁੰਦੇ ਨੇ। ਪਰ ਉਸ ਦਾ ਇੱਕ ਸਧਾਰਨ ਜਿਹਾ ਜਵਾਬ ਹੁੰਦਾ ਵੀ ਇਹ ਲੋਕਾਂ ਨੇ ਆਪ ਕਰ ਰਹੇ ਨੇ।
ਹੂੰ ਹੂੰ
ਜੇ ਕੋਈ ਛਬੀਲ ਲਾ ਰਿਹਾ, ਕੋਈ ਪਕੌੜਿਆਂ ਦਾ ਲੰਗਰ ਲਾ ਰਿਹਾ, ਕੋਈ ਵੈਸੇ ਲੰਗਰ ਲਾ ਰਿਹਾ, ਤਾਂ ਇਹ ਲੋਕ ਵੋਲੰਟਰੀਲੀ ਕਰ ਰਹੇ ਨੇ, ਤਾਂ ਉਹ ਖਰਚਾ ਕੱਟਿਆ ਜਾਂਦਾ ਹੁੰਦਾ।
ਹੂੰ ਹੂੰ
ਤਾਂ ਇੱਕ ਨਾਰਮਲ ਜਿਹਾ ਸਰਕਾਰੀ ਪ੍ਰੋਸੀਜਰ ਹੈਗਾ ਜਿਹੜਾ ਆਪਾਂ ਨੂੰ ਜਵਾਬ ਵੀ ਕਰਨਗੇ ਤੇ ਆਪਾਂ ਜਵਾਬ ਦੇਣਾ ਹੁੰਦਾ, ਹੋਰ ਇਸ ਤੋਂ ਵੱਧ ਕੇ ਉਹ ਕੁਝ ਵੀ ਨਹੀਂ ਹੁੰਦਾ ਜੀ।
ਅੱਛਾ ਅੱਛਾ, ਓਕੇ। ਹੂੰ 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 ਜੀ ਜੀ, ਬਿਲਕੁਲ ਜੀ, ਬਿਲਕੁਲ। ਇੱਕ ਜਾਣਕਾਰੀ ਹੋਰ ਦਿਓ, ਜਿਵੇਂ ਆਪਾਂ ਕਿਹਾ ਵੀ ਇਲੈਕਸ਼ਨ ਜਿਹੜਾ ਆ ਚੜ੍ਹਦੀ ਕਲਾ ਦੇ ਵਿੱਚ ਕੰਪਲੀਟ ਹੋ ਗਿਆ, ਬਿਨਾਂ ਲੜਾਈ ਝਗੜੇ ਦੇ ਹੋ ਗਿਆ, ਸੰਮਨ ਆਉਣ ਬਾਰੇ ਤੁਸੀਂ ਦੱਸਿਆ।
ਹਾਂਜੀ,
ਕੁਝ ਲੋਕ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਆ ਜਿਹੜੇ 48 ਘੰਟੇ ਨੇ, ਇਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਦੂਸ਼ਣਬਾਜ਼ੀਆਂ, ਪ੍ਰਚਾਰ ਬਹੁਤ ਵੱਡੇ ਪੱਧਰ ਦੇ ਉੱਪਰ ਹੋ ਰਿਹਾ। ਇਹ ਕੌਣ ਲੋਕ ਨੇ? ਕਿਉਂਕਿ ਜੇ ਗੱਲ ਕਰੀਏ ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਚੋਣ ਮੈਨੀਫੈਸਟੋ ਪਿਛਲੇ ਦਿਨਾਂ ਦੇ ਵਿੱਚ ਆਇਆ ਆ, ਜਿਹਦੇ ਵਿੱਚ ਗੱਲ ਕੀਤੀ ਗਈ ਹੈ ਵੀ ਨਸ਼ਿਆਂ ਤੇ ਰੋਕਥਾਮ ਕੀਤੀ ਜਾਏਗੀ, ਉਹਦੇ ਵਿਰੋਧ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਇੱਕ ਉਸੇ ਪ੍ਰਕਾਰ ਦੀ ਫੋਟੋ ਲਾ ਕੇ, ਉਸੇ ਪ੍ਰਕਾਰ ਦੀ ਟਾਈਪਿੰਗ ਕਰਕੇ ਤੇ ਉਹ ਬਣਾ ਦਿੱਤੇ ਨੇ ਵੀ ਨਸ਼ੇ ਕਰਨ ਵਾਲਾ ਸਾਨੂੰ ਵੋਟ ਨਾ ਪਾਈ ਜਾਵੇ, ਹੈਨਾ, ਡੇਰਾਬਾਦ ਜਿਹੜਾ ਆ ਬਿਲਕੁਲ ਪੂਰਨ ਰੂਪ ਦੇ ਵਿੱਚ ਡੇਰੇ ਸਾਰੇ ਬੰਦ ਕਰਵਾ ਦਿੱਤੇ ਜਾਣਗੇ। ਵੀ ਇਸ ਤਰੀਕੇ ਦੇ ਜਿਹੜੀ ਬਿਆਨਬਾਜ਼ੀ ਕਰਦੇ ਪਏ ਨੇ, ਕਿ ਸਰਕਾਰ ਉਹਨਾਂ ਲੋਕਾਂ ਦੇ ਉੱਪਰ ਰੋਕ ਨਹੀਂ ਲਾ ਸਕਦੀ? ਉਸ ਤਰ੍ਹਾਂ ਦੇ ਕੋਈ ਡੇਰੇ ਦੇ ਬਾਹਰ ਮਾੜਾ ਜਿਹਾ ਪ੍ਰੋਟੈਸਟ ਕਰੇ ਤੇ ਸਰਕਾਰ ਉਸੇ ਵੇਲੇ ਉਸ ਬੰਦੇ ਨੂੰ ਚੁੱਕ ਕੇ ਅੰਦਰ ਕਰ ਦਿੰਦੀ ਹੈ। ਤੇ ਜਿਹੜੇ ਹੁਣ ਇਸ ਤਰੀਕੇ ਦੇ ਪ੍ਰਚਾਰ ਕਰਦੇ ਪਏ ਨੇ, ਸਰਕਾਰ ਉਹਨਾਂ ਨੂੰ ਕਿਉਂ ਨੱਥ ਨਹੀਂ ਪਾ ਰਹੀ? ਇਹਦਾ ਕਾਰਨ ਕੀ ਲੱਗਦਾ ਪਿਆ ਤੁਹਾਨੂੰ?
ਨਹੀਂ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ ਜੀ। ਇਹ ਸਾਡੇ ਧਿਆਨ ਦੇ ਵਿੱਚ ਵੀ ਆਇਆ ਸੀ, ਅਸੀਂ ਇਸ ਦੇ ਉੱਪਰ ਸਪਸ਼ਟੀਕਰਨ ਵੀ ਜਾਰੀ ਕੀਤਾ। ਦੇਖੋ, ਮੈਂ ਸਾਰੇ 9 ਦੇ 9 ਹਲਕਿਆਂ 'ਚ ਪ੍ਰਚਾਰ ਕੀਤਾ ਹੈ, ਚਾਹੇ ਦੁਆਬੇ ਦੇ ਕਪੂਰਥਲਾ ਹੋਣ, ਸੁਲਤਾਨਪੁਰ ਲੋਧੀ, ਮਾਲਵੇ ਦਾ ਜੀਰਾ ਹਲਕਾ, ਤੇ ਉਸ ਤੋਂ ਅੱਗੇ ਮਾਝੇ ਦੇ ਖੇਮਕਰਨ ਹੋ ਗਿਆ, ਜੰਡਿਆਲਾ ਗੁਰੂ ਹੋ ਗਿਆ, ਬਾਬਾ ਬਕਾਲਾ, ਤਰਨਤਾਰਨ, ਪੱਟੀ ਹਲਕਾ, ਜਿੰਨੇ ਵੀ ਹਲਕੇ ਹੈਗੇ ਨੇ, ਹੈਨੇ ਸਾਰਿਆਂ ਵਿੱਚ ਮੈਂ ਪ੍ਰਚਾਰ ਕੀਤਾ।
ਹੂੰ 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 ਹੂੰ
ਤੇ ਇੱਥੋਂ ਦਾ ਜੋ ਕੋਈ ਵੀ ਵਰਗ ਹੋਵੇ, ਚਾਹੇ ਉਹ ਆਪਣਾ ਜੋ ਵਪਾਰੀ ਭਾਈਚਾਰਾ ਉਹ ਹੋਵੇ, ਚਾਹੇ ਹੋਰ ਕੋਈ ਭਾਈਚਾਰਾ ਹੋਵੇ, ਸਾਰਿਆਂ ਵੱਲੋਂ ਤੁਸੀਂ ਲਾ ਲਓ ਵੀ ਜੋ ਦੁਆਬੇ ਹਲਕੇ ਦੇ ਕਪੂਰਥਲਾ ਜੋ ਕਨਸਟੀਟੂਐਂਸੀ ਹੈ, ਹਲਕਾ ਹੈ, ਉੱਥੋਂ ਦੇ ਜੋ ਬਾਲਮੀਕੀ ਸੰਘਰਸ਼ ਕਮੇਟੀ ਦੇ ਜੋ ਪ੍ਰਧਾਨ, ਉਹਨਾਂ ਨੇ ਸਾਡੇ ਨਾਲ ਖਲੋ ਕੇ ਡਟ ਕੇ ਪਾਈ ਹੈ ਵੀ ਅਸੀਂ ਸਾਰਿਆਂ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨੀ ਹੈ ਦੁਆਬੇ ਦੇ ਵਿੱਚੋਂ। ਤਾਂ ਇੱਕ ਬੜਾ ਜ਼ਿਆਦਾ ਜਦੋਂ ਇਹ ਚੀਜ਼ਾਂ ਨੂੰ ਕੋਈ ਲੋਕ ਦੇਖਦੇ ਨੇ ਤਾਂ ਉਹ ਬੜੀ ਜ਼ਿਆਦਾ ਅੰਦਰੋਂ ਤਰਸ ਮੱਚਦੀ ਆ ਉਹਨਾਂ ਨੂੰ ਵੀ ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਇੰਨੀ ਚੜ੍ਹਤ, ਕਿਵੇਂ ਉਹ ਕੌਮੀ ਮੁੱਦਾ ਬਣ ਚੁੱਕਿਆ ਹੈ, ਜੋ 40 ਸਿੰਘ ਨੇ 10 ਦੇ ਗੁਰੂ ਨੇ, ਵੀ ਅੰਮ੍ਰਿਤਸਰ ਜੇਲ੍ਹ ਨੇ, ਜਿਹੜੇ ਕੁਛ ਕੁ ਸਰਕਾਰੀ ਸਾਧ ਨੇ, ਜਿਹੜੇ ਕਿ ਕੌਮ ਦੇ ਵਿੱਚ ਵਾੜੇ ਹੋਏ ਨੇ ਜਾਂ ਵੈਸੇ ਕੋਈ ਹੋਰ ਬੰਦੇ ਨੇ, ਉਹ ਜਿਵੇਂ ਸਰਕਾਰ ਕਹਿੰਦੀਆਂ ਨੇ, ਏਜੰਸੀਆਂ ਕਹਿੰਦੀਆਂ ਨੇ, ਉਹਨਾਂ ਦੇ ਕਹਿਣ ਉੱਪਰ ਚੱਲ ਕੇ ਤੇ ਇਹ ਕੂੜ ਪ੍ਰਚਾਰ ਕਰ ਰਹੇ ਨੇ, ਹੋਰ ਕੁਝ ਵੀ ਨਹੀਂ।
ਹੂੰ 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 ਹੂੰ
ਤੇ ਭਾਈ ਸਾਹਿਬ, ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਵੀ ਅਸੀਂ ਇਸ ਦੇ ਉੱਪਰ ਜਲਦ ਜੋ ਕੁਝ ਕੁ FAKE ਪੋਸਟਾਂ ਨੇ, FAKE ਇਹੋ ਜਿਹੀਆਂ ਆਡੀਓਜ਼ ਨੇ, ਵੀਡੀਓਜ਼ ਨੇ ਜੋ ਇਹ ਬਣਾ ਰਹੇ ਨੇ, ਉਸ ਦੀ ਸਾਈਬਰ ਸੈੱਲ ਨੂੰ ਜੋ ਦਰਖਾਸਤ ਦੇ ਕੇ ਤੇ ਇਹਨਾਂ ਦੇ ਅਗੇਂਸਟ ਅਸੀਂ ਇੱਕ ਜੋ ਕਾਨੂੰਨੀ ਕਾਰਵਾਈ ਕਰਾਵਾਂਗੇ ਜੀ।
ਜੀ ਜੀ, ਇੱਕ ਜਾਣਕਾਰੀ ਮੈਨੂੰ ਹੋਰ ਦਿਓ, ਖਾਸ ਕਰਕੇ ਜਿਹੜੀਆਂ EVM ਮਸ਼ੀਨਾਂ ਨੇ, ਇਹਨਾਂ ਦੀ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਪਿਛਲੇ ਸਮੇਂ ਦੇ ਵਿੱਚ ਮੈਂ ਦੇਖਿਆ ਵੀ ਇਹਨਾਂ ਦੇ ਰਾਖੀ ਦੀ ਗੱਲ ਵੀ ਚੱਲੀ ਹੈ।
ਹਾਂਜੀ।
ਕੁਛ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੂੰ ਸ਼ੱਕ ਰਹਿੰਦਾ ਵੀ ਮਸ਼ੀਨਾਂ ਬਦਲੀਆਂ ਜਾ ਸਕਦੀਆਂ ਨੇ ਜਾਂ ਕੁਝ ਲੋਕ ਮਸ਼ੀਨਾਂ ਬਦਲ ਦਿੰਦੇ ਨੇ, ਤੇ ਉਹਦੇ ਕਰਕੇ ਵੀ ਕਾਫੀ ਵੱਡੇ ਪੱਧਰ ਦੀ ਇੱਕ ਚਰਚਾ ਛਿੜੀ ਹੋਈ ਹੈ।
ਹਾਂ,
ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਤੁਸੀਂ ਖਾਸ ਕਰਕੇ EVM ਮਸ਼ੀਨਾਂ ਨੂੰ ਲੈ ਕੇ ਕਿੰਨੇ ਕੁ ਸੰਜੀਦਗੀ ਵਿੱਚ ਕੰਮ ਕਰਦੇ ਪਏ ਹੋ?
ਨਹੀਂ, ਇਹ ਬਿਲਕੁਲ ਜ਼ਿਆਦਾ ਭਾਈ ਸਾਹਿਬ, ਕੱਲ੍ਹ ਨੂੰ ਜਿਵੇਂ ਜੋ EVM ਮਸ਼ੀਨਾਂ ਨੇ, ਉਹ ਜੋ ਰਿਟਰਨਿੰਗ ਆਫੀਸਰ ਜੋ DC Tarn Taran ਹੋਏ ਨੇ ਇਸ ਸਮੇਂ ਹੈਗੇ ਨੇ, ਉਹਨਾਂ ਨੇ ਇਹ ਪੋਲਿੰਗ ਬੂਥ ਤੇ ਭੇਜਣੀਆਂ ਨੇ। ਉੱਥੇ ਅਸੀਂ ਮੇਰੇ ਹਿਸਾਬ ਨਾਲ 1800 ਤੋਂ ਲੈ ਕੇ 2000 ਪਿੰਡ ਹੈ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦੇ ਅਧੀਨ, ਤੇ ਉੱਥੇ ਅਸੀਂ ਜੋ ਤੁਸੀਂ ਲਾ ਲਓ ਮੇਰੇ ਹਿਸਾਬ ਨਾਲ 1000 1200 ਪੋਲਿੰਗ ਬੂਥ ਬਣਦਾ ਹੈ।
ਹੂੰ ਹੂੰ
ਤਾਂ ਉੱਥੇ ਕੀ ਕਰ ਰਹੇ ਹਾਂ ਅਸੀਂ, ਜੋ ਪੋਲਿੰਗ ਬੂਥਾਂ ਤੇ ਪੋਲਿੰਗ ਏਜੰਟ ਲਾ ਦਿੱਤੇ ਨੇ। ਉਸ ਤੋਂ ਬਾਅਦ ਅਸੀਂ ਆਪਦੇ ਇਲੈਕਸ਼ਨ ਏਜੰਟ ਵੀ ਇੱਕ ਵਕੀਲ ਸਾਹਿਬ ਨੇ ਐਡਵੋਕੇਟ ਹਰਜੋਤ ਸਿੰਘ ਮਾਨ, ਉਹਨਾਂ ਨੂੰ ਜੋ ਸੇਵਾ ਉੱਧਰੋਂ ਦੀ ਲਾ ਦਿੱਤੀ ਹੈ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਨੇ, ਹੋਰ ਸੇਵਾਦਾਰ ਨੇ, ਤੇ ਉਹ ਅਸੀਂ ਸਾਰੇ ਜਿਵੇਂ ਜਿਵੇਂ ਹੁੰਦਾ ਰਵਾਇਤੀ ਤੌਰ ਦੇ ਉੱਪਰ ਸਾਰੀਆਂ ਜੋ EVM ਮਸ਼ੀਨਾਂ ਨੇ, ਇਹਨਾਂ ਦੀ ਜਿਹੜੀ ਰਾਖੀ ਹੈ, ਇਹਨਾਂ ਦੀ ਰਾਖੀ CRPF ਵੀ ਕਰ ਰਹੀ ਹੁੰਦੀ ਹੈ।
ਹੂੰ ਹੂੰ
ਤਾਂ ਉੱਥੇ ਉੱਥੇ ਜਿੱਥੇ ਜਿੱਥੇ ਲੀਗਲੀ ਆਥੋਰਾਈਜ਼ ਸਾਨੂੰ ਹੋਊਗਾ, ਅਸੀਂ ਉੱਥੇ ਜਾ ਕੇ ਇਹਨਾਂ ਦੀ ਜੋ ਰਾਖੀ ਵੀ ਕਾਨੂੰਨੀ ਤਰੀਕੇ ਨਾਲ ਕਰਾਂਗੇ ਜੀ।
ਜੀ ਜੀ ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦੀ ਹਾਂ ਖਾਰਾ ਜੀ। ਸੋਹਣੇ ਸੁਚੱਜੇ ਢੰਗ ਦੇ ਵਿੱਚ ਤੁਸੀਂ ਜਾਣਕਾਰੀਆਂ ਮੁਹੱਈਆ ਕਰਵਾਈਆਂ ਨੇ।
ਬਹੁਤ ਬਹੁਤ ਸ਼ੁਕਰੀਆ।
ਜਲਦੀ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।